Audio Jungle.
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਪਿਆਰਾ ਸਬੱਬ ਬਣਿਆ, ਬਹੁਤ ਸਾਲਾਂ ਬਾਅਦ ਜੋ ਸਾਡੇ ਅਤੀ ਸਤਿਕਾਰਯੋਗ ਵੀਰ ਸਰਦਾਰ ਗੁਰਮੁਖ ਸਿੰਘ ਜੀ ਯੂ ਐਸ ਏ। ਪਹਿਲਾਂ ਤਾਂ ਵੱਡੀ ਖੁਸ਼ੀ ਦੀ ਗੱਲ ਆ ਕਿ ਆਪਣੇ ਨਗਰ ਦੇ ਵਿੱਚ ਜੋ ਸ਼੍ਰੀਮਾਨ ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਨਿਧਾਨ ਸਿੰਘ ਜੀ, ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਉਦੈਗਿਰ ਜੀ, ਸੰਤ ਬਾਬਾ ਹੁਕਮ ਸਿੰਘ ਜੀ, ਸੰਤ ਬਾਬਾ ਮੇਲਾ ਸਿੰਘ ਜੀ ਦਾ ਜੋ ਨਗਰ, ਉਸ ਨਗਰ ਦੇ ਨਾਲ ਇਹਨਾਂ ਦਾ ਪਿਆਰ ਤੇ ਇਹ ਆਪਣੇ ਨਗਰ ਦੇ ਵਿੱਚ ਆਪਣਾ ਮਕਾਨ ਬਣਾਉਣ ਲੱਗੇ ਆ। ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਇਸ ਸਬੱਬ ਬਣਿਆ ਪੰਡਤ ਬਾਲ ਕ੍ਰਿਸ਼ਨ ਜੀ, ਜੋ ਹਰ ਮਹੀਨੇ ਤਕਰੀਬਨ ਪਿਛਲੇ ਦਸ ਬਾਰਾਂ ਸਾਲ ਤੋਂ ਜੋ ਪਿੰਡ ਦੇ ਵਿੱਚ ਲੋੜਵੰਦ ਵਿਅਕਤੀ ਸਨ, ਉਹਨਾਂ ਨੂੰ ਇੱਕ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਸੀ ਕੁਝ ਕੁ ਮਾਲੀ ਸਹਾਇਤਾ, ਤੇ ਇਹਨਾਂ ਦਾ ਅਮਰੀਕਾ ਤੋਂ ਆਉਣ ਦਾ ਸਬੱਬ ਬਣਿਆ ਤੇ ਅੱਜ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਤੇ ਅੱਜ ਸਾਡੇ ਵਿਚਕਾਰ, ਸੰਗਤਾਂ ਦੇ ਵਿਚਕਾਰ, ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਤੇ ਅੱਜ ਆਪਾਂ ਇਕੱਠੇ ਹੋਏ ਹਾਂ। ਜੋ ਸੇਵਾਵਾਂ ਨਗਰ ਦੇ ਵਿੱਚ ਸਾਡੇ ਵੀਰ ਸਰਦਾਰ ਗੁਰਮੁਖ ਸਿੰਘ ਜੀ ਦੀਆਂ, ਚਾਹੇ ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਨਿਧਾਨ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਡਿਉਢੀ ਸਾਹਿਬ ਦੀ ਸੇਵਾ ਛਿਆਨਵੇਂ ਸਤਾਨਵੇਂ ਦੇ ਵਿੱਚ, ਉਸ ਤੋਂ ਉਪਰੰਤ ਸ਼ਮਸ਼ਾਨ ਘਾਟ ਦੇ ਰਸਤੇ ਦੀ ਸੇਵਾ ਤੇ ਸਾਡੇ ਨਗਰ ਦੇ ਵਿੱਚ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਕਾਫੀ ਸਾਲ ਜੋ ਫੁੱਟਬਾਲ ਦੇ ਟੂਰਨਾਮੈਂਟ ਵੱਡੇ ਪੱਧਰ ਤੇ ਆਰਗੇਨਾਈਜ਼ ਕਰਕੇ ਸਾਡੇ ਨਗਰ ਨੂੰ, ਸਾਡੇ ਬੱਚਿਆਂ ਨੂੰ ਖੇਡਾਂ ਦੇ ਵੱਲ ਉਤਸ਼ਾਹਤ ਕੀਤਾ ਤੇ ਹਰ ਸਾਲ ਚਾਹੇ ਨਗਰ ਦੇ ਵਿੱਚ ਲਾਈਟਾਂ ਹੋਣ, ਕੁਝ ਨਾ ਕੁਝ ਉਪਰਾਲਾ ਕਰਦੇ ਰਹਿੰਦੇ ਆ। ਪਰ ਇਸ ਵਾਰ ਕਾਫੀ ਦਿਨਾਂ ਤੋਂ ਨਗਰ ਦੇ ਕਿਉਂਕਿ ਆਉਂਦੇ ਜਾਂਦੇ ਰਹਿੰਦੇ ਸੀ, ਪਰ ਇਹ ਵੱਡਾ ਉਪਰਾਲਾ ਹੋਇਆ ਇਹਨਾਂ ਦਾ, ਇੱਥੇ ਆਏ ਆ ਤੇ ਪ੍ਰਬੰਧਕਾਂ ਨੇ ਜੋ ਮਾਲੀ ਸਹਾਇਤਾ ਨਗਰ ਨਿਵਾਸੀਆਂ ਨੂੰ ਦਿੱਤੀ ਜਾਂਦੀ ਸੀ, ਉਹਨੇ ਇੱਕ ਉਪਰਾਲਾ ਕੀਤਾ ਕਿ ਇਸ ਵਾਰ ਭਾਈ ਸਾਹਿਬ ਜੀ ਨਗਰ ਦੇ ਵਿੱਚ ਆਏ ਹੋਏ, ਇਹਨਾਂ ਦੇ ਹੱਥੋਂ ਤੇ ਕੁਝ ਜੋ ਪਿੰਡ ਦੇ ਮਸਲੇ, ਜੋ ਵਿਚਾਰਾਂ, ਕੁਝ ਕੰਮ ਹੋਣ ਵਾਲੇ, ਕਿਉਂਕਿ ਸਾਰੇ ਕੰਮ ਸਰਕਾਰਾਂ ਤੋਂ ਨਹੀਂ ਹੁੰਦੇ ਤੇ ਐਨ ਆਰ ਆਈਆਂ ਦੀ ਮਦਦ ਦੇ ਨਾਲ ਪਿੰਡਾਂ ਦੇ ਵਿੱਚ ਕਾਰਜ ਕੀਤੇ ਜਾਂਦੇ ਆ ਤੇ ਸਾਨੂੰ ਮਾਣ ਆ ਸਰਦਾਰ ਗੁਰਮੁਖ ਸਿੰਘ ਜੀ ਤੇ। ਜਦੋਂ ਵੀ ਨਗਰ ਵੱਲੋਂ ਕੋਈ ਨਾ ਕੋਈ ਡਿਊਟੀ ਇਹਨਾਂ ਦੀ ਲਾਈ ਜਾਂਦੀ ਆ, ਇਹ ਤਨਦੇਹੀ ਦੇ ਨਾਲ ਨਿਭਾਉਂਦੇ ਆ। ਅੱਜ ਸਮੁੱਚਾ ਗ੍ਰਾਮ ਪੰਚਾਇਤ ਨਡਾਲੋਂ, ਸਰਦਾਰ ਅਮਰੀਕ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਮੁੱਚੀ ਸਾਡੀ ਨਗਰ ਪੰਚਾਇਤ ਤੇ ਪਿੰਡ ਦੇ ਪਤਵੰਤੇ ਸੱਜਣ ਅੱਜ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਤੇ ਪਿੰਡ ਦੇ ਜੋ ਚੱਲ ਰਹੇ ਚੱਲਣੇ ਕਾਰਜ ਹਨ, ਉਹਨਾਂ ਦੀਆਂ ਵਿਚਾਰਾਂ ਕਰਨ ਵਾਸਤੇ ਅੱਜ ਇਕੱਤਰ ਹੋਏ ਆ। ਇਹਨਾਂ ਦੇ ਨਾਲ ਅੱਜ ਸਾਡੇ ਵਿਚਕਾਰ ਸਰਦਾਰ ਦਲਜੀਤ ਸਿੰਘ ਜੀ ਮਨਿਹਾਰ ਸਾਹਿਬ, ਜਿਨ੍ਹਾਂ ਨੂੰ ਸਤਿਗੁਰਾਂ ਨੇ ਵੱਡਾ ਰੁਤਬਾ ਬਖਸ਼ਿਆ, ਹੋਮ ਮਿਨਿਸਟਰੀ ਦੇ ਵਿੱਚ ਵੱਡੇ ਅਹੁਦੇ ਤੇ ਕੰਮ ਕਰਦੇ ਆ, ਪੰਜਾਬ ਵਿੱਚ ਵੀ ਵੱਡੀਆਂ ਸੇਵਾਵਾਂ ਭਾਰਤ ਸਰਕਾਰ ਵੱਲੋਂ ਨਿਭਾਉਂਦੇ ਆ, ਉਹ ਵੀ ਸਾਡੇ ਵਿਚਕਾਰ ਆਏ। ਉਹਨਾਂ ਨੂੰ ਵੀ ਬਹੁਤ ਬਹੁਤ ਜੀਓ ਆਇਆਂ ਤੇ ਭਾਈ ਸਾਹਿਬ ਜੀ ਦੇ ਮੈਸੇਜ ਵੀ ਪਰਿਵਾਰ, ਕਿਉਂਕਿ ਪਰਿਵਾਰ ਜਦੋਂ ਸਾਥ ਹੁੰਦਾ ਫਿਰ ਦਾਨ ਪਾਉਂਦੇ, ਪਿੰਡ ਦੇ ਵਿੱਚ ਚੰਗੇ ਕੰਮ ਕੀਤੇ ਜਾਂਦੇ ਆ। ਉਹਨਾਂ ਦੇ ਮੈਸੇਜ ਨੂੰ, ਭਾਈ ਸਾਹਿਬ ਜੀ ਨੂੰ ਆਪਣੇ ਨਗਰ ਦੇ ਵਿੱਚ ਆਉਣ ਤੇ ਬਹੁਤ ਬਹੁਤ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।